ਦੋਸਤੋ, ਅੱਜ ਪੰਜਾਬ ਦੇ ਅੰਦਰ ਬੇਹੱਦ ਮੰਦਭਾਗੀਆਂ ਦੋ ਘਟਨਾਵਾਂ ਵਾਪਰੀਆਂ ਨੇ। ਪਹਿਲੀ ਘਟਨਾ, ਇੱਕ 14 ਸਾਲਾ ਬੱਚੇ ਦਾ ਕਤਲ ਹੋ ਗਿਆ ਤੇ ਦੂਸਰੀ ਘਟਨਾ, ਇੱਕ 9 ਮਹੀਨੇ ਦੀ ਗਰਭਵਤੀ ਔਰਤ ਦਾ ਕਤਲ ਹੋਇਆ। ਦੋਨੇ ਹੀ ਘਟਨਾਵਾਂ ਪੰਜਾਬ ਦੇ ਨਾਲ ਜੁੜੀਆਂ ਹੋਈਆਂ। ਪਹਿਲੀ ਘਟਨਾ ਪੰਜਾਬ ਦੇ ਪਟਿਆਲਾ ਤੋਂ ਸਾਹਮਣੇ ਆ ਰਹੀ ਆ, ਜਿੱਥੇ ਇੱਕ 14 ਸਾਲਾਂ ਦੇ ਬੱਚੇ ਦਾ ਕਤਲ ਹੋਇਆ ਤੇ ਕਤਲ ਦਾ ਇਲਜ਼ਾਮ ਬੱਚੇ ਦੇ ਚਾਚਿਆਂ ਉੱਪਰ ਲੱਗ ਰਿਹਾ। ਇੱਕ ਨਹੀਂ ਸਗੋਂ ਤਿੰਨ ਚਾਚਿਆਂ ਦੇ ਉੱਪਰ ਪਰਿਵਾਰ ਵੱਲੋਂ ਕਤਲ ਦੇ ਇਲਜ਼ਾਮ ਲਗਾਏ ਜਾ ਰਹੇ ਨੇ। ਇਹ ਇਲਜ਼ਾਮ ਮੀਡੀਆ ਦੇ ਸਾਹਮਣੇ ਮਰਨ ਵਾਲੇ ਬੱਚੇ ਦੇ ਮਾਸੀ ਦੇ ਪੁੱਤ ਨੇ ਲਗਾਏ ਨੇ। ਉਹਦਾ ਕਹਿਣਾ ਹੈ ਕਿ ਮੇਰਾ ਮਾਮਾ ਸਵੇਰ ਸਵੇਰ ਮੈਨੂੰ ਜਗਾਉਣ ਵਾਸਤੇ ਘਰੋਂ ਆਇਆ। ਕਰੀਬ ਸਵੇਰ ਦੇ 7-8 ਵਜੇ ਮੈਂ ਸੁੱਤਾ ਪਿਆ ਸੀ ਤਾਂ ਉਹ ਮੈਨੂੰ ਜਗਾਉਣ ਵਾਸਤੇ ਆਇਆ ਕਿ ਆਪਣੇ ਸ਼ਰਨ ਦਾ ਕਤਲ ਹੋ ਗਿਆ, ਤੇ ਕਹਿੰਦਾ ਜਦੋਂ ਅਸੀਂ ਜਾ ਕੇ ਦੇਖਿਆ ਤਾਂ ਸਾਡੇ ਪੁੱਤ ਦਾ ਕਤਲ ਹੋ ਚੁੱਕਾ ਸੀ। ਖੁਦ ਉਹਨਾਂ ਦੇ ਚਾਚਿਆਂ ਨੇ ਹੀ, ਬੱਚੇ ਦੇ ਚਾਚਿਆਂ ਨੇ ਹੀ, ਤਿੰਨਾਂ ਚਾਚਿਆਂ ਵੱਲੋਂ ਸਾਡੇ ਪੁੱਤ ਦਾ ਕਤਲ ਕੀਤਾ ਗਿਆ। ਤੇ ਜਦੋਂ ਮੀਡੀਆ ਨੇ ਉਹਨਾਂ ਨਾਲ ਗੱਲਬਾਤ ਕੀਤੀ ਕਿ ਕੀ ਤੁਹਾਡੀ ਕੋਈ ਪੁਰਾਣੀ ਰੰਜਿਸ਼ ਸੀ ਉਹਨਾਂ ਦੇ ਨਾਲ, ਤਾਂ ਉਹਨਾਂ ਦਾ ਕਹਿਣਾ ਕਿ ਸਾਡੀ ਕੋਈ ਰੰਜਿਸ਼ ਨਹੀਂ ਸੀ, ਸਗੋਂ ਮਰਨ ਵਾਲੇ ਬੱਚੇ ਦੀ ਮਾਂ ਆਪਣੇ ਦਿਓਰਾਂ ਦੀਆਂ ਰੋਟੀਆਂ ਪਕਾਉਂਦੀ ਆ, ਕਿਉਂਕਿ ਜਿਹੜੀ ਉਹਦੀ ਸੱਸ ਆ ਉਹ ਘਰ ਵਿੱਚ ਹੈ ਨਹੀਂ। ਇਸ ਕਰਕੇ ਮੇਰੀ ਮਾਸੀ ਹੀ, ਮੁੰਡੇ ਦਾ ਕਹਿਣਾ ਸੀ ਕਿ ਇਹਨਾਂ ਜਿਹੜੇ ਉਹਦੇ ਦਿਓਰ ਨੇ ਉਹਨਾਂ ਦੀਆਂ ਰੋਟੀਆਂ ਪਕਾਉਂਦੀ ਆ, ਪਰ ਫਿਰ ਵੀ ਪਤਾ ਨਹੀਂ ਕਿਉਂ ਉਹਨਾਂ ਨੇ ਸਾਡੇ ਬੱਚੇ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਬੇਹੱਦ।